ہاں جی فرینڈ، ਸਤਿ ਸ਼੍ਰੀ ਅਕਾਲ। ਹੋਰ ਸੁਣਾਓ, ਕੀ ਹਾਲ ਆ? ਸਭ ਠੀਕ ਠਾਕ ਹੋ? ਅੱਜ ਨਾ ਮੈਨੂੰ ਇੱਕ ਬਹੁਤ ਹੀ ਪਿਆਰੀ ਕਵਿਤਾ ਲੱਗੀ ਔਰ ਇੱਕ ਮੈਂ ਤੁਹਾਡੇ ਨਾਲ ਸ਼ੇਅਰ ਕਰਨ ਜਾ ਰਿਹਾ। ਅੱਜ ਐਜੂਕੇਸ਼ਨ ਦੀ ਗੱਲ ਨਹੀਂ ਕਰਾਂਗਾ। ਔਰ ਮੈਂ ਇੱਕ ਬੁੱਕ ਪੜ੍ਹ ਰਿਹਾ ਸੀਗਾ ਤੇ ਬੁੱਕ ਦੇ ਵਿੱਚੋਂ ਮੈਨੂੰ ਨਾ ਕਵਿਤਾ ਮਿਲੀ ਬਹੁਤ ਪਿਆਰੀ ਔਰ ਬਹੁਤ ਹੀ ਪਿਆਰੀ ਲੱਗੀ। ਔਰ ਤੁਸੀਂ ਦੇਖੋਗੇ, ਉਹਨੂੰ ਸੁਣੋਗੇ ਨਾ, ਹੈ ਬਹੁਤੀ ਵੱਡੀ ਨਹੀਂ ਗੀ, ਬਿਲਕੁਲ ਨਿੱਕੀ ਜਿਹੀ ਆ। ਤੇ ਉਹਦਾ ਨਾਮ ਮੈਂ ਤੁਹਾਨੂੰ ਐਂਡ ਤੇ ਦੱਸਾਂਗਾ, ਠੀਕ ਹੈ ਜੀ। ਮੈਂ ਪੜ੍ਹਨ ਲੱਗਾ, ਤੁਹਾਨੂੰ ਸੁਣਾਉਣ ਲੱਗਾ। ਤੇ ਹਾਂਜੀ, ਸ਼ੁਰੂ ਕਰਦਾ ਮੈਂ। ਜ਼ਿੰਦਗੀ ਭਰ ਸੜਦੀ ਏ ਉਹ, ਜ਼ਿੰਦਗੀ ਭਰ ਸੜਦੀ ਏ ਉਹ, ਫਿਰ ਵੀ ਸਭ ਨੂੰ ਰੋਸ਼ਨ ਕਰਦੀ ਏ ਉਹ। ਜ਼ਿੰਦਗੀ ਭਰ ਸੜਦੀ ਏ ਉਹ, ਫਿਰ ਵੀ ਸਭ ਨੂੰ ਰੋਸ਼ਨ ਕਰਦੀ ਏ ਉਹ। ਕੀ ਕਰਮ ਕੀਤੇ ਮਾੜੇ ਉਹਨੇ, ਜੋ ਇੰਨਾ ਹਰਜਾਨਾ ਭਰਦੀ ਏ ਉਹ। ਕੀ ਕਰਮ ਕੀਤੇ ਮਾੜੇ ਉਹਨੇ, ਜੋ ਇੰਨਾ ਹਰਜਾਨਾ ਭਰਦੀ ਏ ਉਹ। ਵੇਖੇ ਨਾ ਕੋਈ ਹੰਝੂ ਉਹਦੇ, ਵੇਖੇ ਨਾ ਕੋਈ ਹੰਝੂ ਉਹਦੇ, ਪਲ ਪਲ ਹੋਕੇ ਭਰਦੀ ਏ ਉਹ। ਸੜ ਜਾਣ ਭਾਵੇਂ ਚਾਅ ਉਹਦੇ, ਫਿਰ ਵੀ ਦਿਲ ਨੂੰ ਪੱਥਰ ਕਰਦੀ ਏ ਉਹ। ਸੜ ਜਾਣ ਭਾਵੇਂ ਚਾਅ ਉਹਦੇ, ਫਿਰ ਵੀ ਦਿਲ ਨੂੰ ਪੱਥਰ ਕਰਦੀ ਏ ਉਹ। ਕੀ ਚੀਜ਼ ਹੈ? ਇਹਦਾ ਨਾਂ ਪਹਿਲਾਂ ਤਾਂ ਮੈਂ ਤੁਹਾਨੂੰ ਬੁਝਾਰਤ ਪਾਉਣ ਨਹੀਂ ਚਾਹੁੰਦਾ ਹਾਂ ਵੀ ਕੀ ਹੋ ਸਕਦਾ ਵਾ, ਪਰ ਮੈਂ ਤੁਹਾਨੂੰ ਇਹਦਾ ਨਾਂ ਦੱਸ ਦਿੰਦਾ। ਇਹ ਜ਼ਿਕਰ ਕੀਤਾ ਮੋਮਬੱਤੀ ਦਾ, ਠੀਕ ਹੈ ਜੀ। ਅੱਜ ਮੈਂ ਤੁਹਾਡੇ ਨਾਲ ਇੱਕ ਮੋਮਬੱਤੀ ਦੇ ਉੱਪਰ ਜੀ ਬਹੁਤ ਹੀ ਪਿਆਰੀ ਇਹ ਕਵਿਤਾ ਲਿਖੀ ਸੀਗੀ ਤੇ ਇਹਦੇ ਰਾਈਟਰ ਹਰਦਰਸ਼ਨ ਸਿੰਘ ਕਮਲ ਨੇ, ਉਹਨਾਂ ਨੇ ਲਿਖੀ ਹੋਈ ਹੈ ਤੇ ਬਹੁਤ ਹੀ ਪਿਆਰੀ ਕਵਿਤਾ ਲੱਗੀ ਹੈ। ਆਸ ਕਰਦਾ ਤੁਹਾਨੂੰ ਅੱਛੀ ਲੱਗੇਗੀ। ਔਰ ਕੱਲ੍ਹ ਇੱਕ ਬਹੁਤ ਹੀ ਵਧੀਆ ਚੀਜ਼ ਤੁਹਾਡੇ ਨਾਲ ਸ਼ੇਅਰ ਕਰਨ ਜਾ ਰਿਹਾ। ਔਰ ਅੱਜ ਵੀਡੀਓ ਮੈਂ ਉੱਤੇ ਬਣਾਈ ਹੈ ਔਰ ਮੈਂ ਨਾਂ ਨਹੀਂ ਦੱਸਾਂਗਾ, ਧਾਰਮਿਕ ਵੀਡੀਓ ਆ ਔਰ ਇੰਨਾ ਕੁ ਤੁਹਾਡੇ ਨਾਲ ਹਿੰਟ ਦੇ ਦਿੰਦਾ। ਔਰ ਬਹੁਤ ਵਧੀਆ, ਕੱਲ੍ਹ ਤੁਹਾਡੇ ਨਾਲ ਮੈਂ ਸ਼ੇਅਰ ਕਰਾਂਗਾ ਉਸ ਚੀਜ਼ ਨੂੰ। ਔਰ ਅੱਜ ਮੇਰਾ ਇਹ ਕਵਿਤਾ ਹੀ ਮੈਂ ਤੁਹਾਡੇ ਨਾਲ ਸ਼ੇਅਰ ਕਰਨੀ ਚਾਹੁੰਦਾ ਸੀਗਾ, ਜਿਹਦਾ ਨਾਮ ਆ ਮੋਮਬੱਤੀ। ਠੀਕ ਹੈ ਜੀ। ਔਰ ਚੈਨਲ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ ਔਰ ਸ਼ੇਅਰ ਜ਼ਰੂਰ ਕਰਿਆ ਕਰੋ ਜਿੰਨੇ ਹੋ ਸਕਦਾ ਵੱਧ ਤੋਂ ਵੱਧ। ਤੇ ਮੈਨੂੰ ਪਤਾ ਕੱਲ੍ਹ ਦੀ ਜੋ ਤੁਹਾਡੇ ਨਾਲ ਵੀਡੀਓ ਸ਼ੇਅਰ ਕਰਾਂਗਾ ਤੇ ਬਹੁਤ ਜ਼ਿਆਦਾ ਲਾਈਕ ਵੀ ਵਧਣਗੇ, ਬਹੁਤ ਜ਼ਿਆਦਾ ਸਬਸਕ੍ਰਾਈਬ ਵੀ ਵਧਣਗੇ ਔਰ ਬਹੁਤ ਹੀ ਜ਼ਬਰਦਸਤ ਰਹੇਗੀ ਕੱਲ੍ਹ ਦੀ। ਔਰ ਮਿਲਦੇ ਹਾਂ ਆਪਾਂ ਕੱਲ੍ਹ ਫੇਰ ਇੱਕ ਨਵੀਂ ਵੀਡੀਓ ਦੇ ਨਾਲ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਨਮਸਕਾਰ।